ਆਹ ਜਗ੍ਹਾ ਨੇ ਨਾ, ਇਹ ਆਪਾਂ ਨੂੰ ਘੁੰਮਣ ਲਈ ਵਧੀਆ ਲੱਗਦੀਆਂ ਨੇ, ਪਰ ਇਹਨਾਂ ਦੀ ਜ਼ਿੰਦਗੀ ਜਿਹੜੇ ਹਿਸਾਬ ਨਾਲ ਅਸੀਂ ਨੇ ਤੁਰ ਫਿਰ ਕੇ ਦੇਖਿਆ, ਕੋਈ ਬਾਹਲੀ ਚੰਗੀ ਜ਼ਿੰਦਗੀ ਨਹੀਂ ਹੁੰਦੀ। ਮੰਨ ਲਓ ਇਹਨਾਂ ਦੇ ਖਾਣ ਪੀਣ ਜੋਗਰਾ ਹੀ ਇਹ ਉਗਾ ਸਕਦੇ ਨੇ ਤੇ ਦੋ ਦੋ ਕਨਾਲਾਂ ਵਾਹਣ ਦੀਆਂ ਨੇ, ਉਹ 'ਤੇ ਗੁਜ਼ਾਰਾ ਕਰਨਾ ਪੈਂਦਾ। ਬਾਕੀ ਤੁਸੀਂ ਐਂ ਦੇਖੋ ਵੀ ਜਿਵੇਂ ਆਹ ਘਰ ਆ, ਉਹ ਪਹਾੜ ਨੇ ਉੱਤੇ, ਉਹ ਜਿਹੜਾ ਪਹਾੜ ਆ ਨਾ, ਹੁਣ ਤੁਸੀਂ ਆਪ ਦੇਖ ਰਹੇ ਹੋ, ਪਹਾੜ ਦੀਆਂ ਟਿਕਾਂ ਡਿੱਗਦੀਆਂ ਹੀ ਹੁੰਦੀਆਂ ਨੇਗੀਆਂ, ਡਿੱਗੀ ਪੈਂਦੇ ਨੇ, ਆਹ ਖੁਰਦੀ ਨੇ ਪਹਾੜ। ਕਿੰਨੇ ਰਿਸਕ 'ਚ ਰਹਿੰਦੇ ਨੇ ਯਾਰ ਇਹ ਲੋਕ। ਜੇ ਉਹ ਪਹਾੜ ਦਾ ਉਹ ਟੋਟਾ ਆ ਗਿਆ, ਉਹ ਟੋਟਾ ਇੱਕ ਟਰੱਕ ਜਿੱਡਾ। ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖੋ ਉਰਲੇ ਪਾਸੇ ਦੇਖ ਰਹੇ ਹੋ, ਪਰਲੇ ਪਾਸੇ ਪਤਾ ਨਹੀਂ ਕਿੰਨਾ ਮੋਟਾ ਹੋਊਗਾ ਉਹ। ਜਮਾਂ ਉਹ ਅਲੱਗ ਖੜਾ ਵੀ ਡਿੱਗ ਜੂ ਡਿੱਗ ਜੂ ਕਰਦਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਪੰਜਾਬੀ 'ਚ, ਵੀ ਉਹ ਦੋ ਤਿੰਨ ਘਰਾਂ ਨੂੰ ਦੱਬ ਲੂ ਇਹਨਾਂ ਨੂੰ ਆ ਕੇ। ਇੰਨੇ ਰਿਸਕ 'ਚ ਰਹਿੰਦੇ ਨੇ ਯਾਰ ਇਹ ਲੋਕ। ਆਹ ਵੇਖੋ, ਜਿਵੇਂ ਹੁਣ ਆਹ ਟੋਟਾ ਅੱਡੀ ਖੜਾ ਤੇ ਇਹ ਖੁਰ ਕੇ ਥੱਲੇ ਕੱਚੀ ਮਿੱਟੀ ਆ, ਉਹ ਪੱਕਾ ਗਾ। ਕੱਚੀ ਮਿੱਟੀ ਦੇ ਉੱਤੋਂ ਉਹ ਕਦੋਂ ਵੀ ਖਿਸਕ ਸਕਦਾ। ਆਹ ਜਿੰਨੇ ਵੀ ਘਰ ਨੇ, ਸਾਰੇ ਘਰਾਂ ਨੂੰ ਆ ਕੇ ਦੱਬ ਲੂ ਉਹ। ਯਾਰ ਬਹੁਤ ਔਖੀ ਜ਼ਿੰਦਗੀ ਹੈ ਇਹਨਾਂ ਦੀ। ਆਪਾਂ ਨੂੰ ਘੁੰਮਣ ਲਈ ਵਧੀਆ ਲੱਗਦਾ ਇਹ, ਪਰ ਇਹਨਾਂ ਦਾ ਦਿਲ ਜਾਣ ਕੇ ਦੇਖੇ ਕੋਈ। ਬਸ ਇਹਨਾਂ ਦਾ ਦੁਕਾਨਾਂ ਦਕੂਨਾਂ ਦੇ ਸਿਰ ਤੇ, ਤੇ ਵੀ ਮੰਨ ਲਓ ਇਹਦੇ ਸਿਰ ਤੇ ਟਾਈਮ ਪਾਸ ਹੁੰਦਾ, ਜਾਂ ਆਪਣੇ ਪਿੰਡ ਤੋਂ ਜਾ ਕੇ 40-50 ਕਿਲੋਮੀਟਰ ਪਰੇ ਜਾ ਕੇ ਕੋਈ 10-12 ਹਜ਼ਾਰ ਤੇ ਨੌਕਰੀ ਕਰਨੀ, ਬਸ ਐਂ ਟਾਈਮ ਪਾਸ ਜਿਹਾ ਕਰਦੇ ਨੇ ਇਹ। ਪਰ ਇੱਕ ਗੱਲ ਹੋਰ ਵੀ ਆ, ਮਹਿੰਗਾਈ ਵੀ ਬਹੁਤ ਆ ਬਈ ਉਰੇ, ਮਹਿੰਗਾਈ ਵੀ ਬਹੁਤ ਜ਼ਿਆਦਾ।